ਗੁਰਦਾਸਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਬੀਤੇ ਦਿਨ ਵੀ ਗੁਰਦਾਸਪੁਰ ਅੰਦਰ ਚੋਰਾਂ ਨੇ ਇੱਕ ਮੋਬਾਈਲ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ 25 ਲੱਖ ਰੁਪਏ ਦੇ ਮੋਬਾਈਲ ਚੋਰੀ ਕੀਤੇ ਸਨ ਅਤੇ ਅੱਜ ਫਿਰ ਦੂਜੇ ਦਿਨ ਚੋਰੀ ਦੀ ਇੱਕ ਵੱਡੀ ਵਾਰਦਾਤ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ।
ਭਾਜੀ, ਮੇਰਾ ਨਾਂ ਅਮਨ ਸ਼ਰਮਾ ਆ। ਇਹ ਮੇਰੇ ਘਰ ਹੈਗਾ ਮੇਰੇ ਸਹੁਰਾ ਸਾਹਿਬ ਦਾ, ਸ਼੍ਰੀ ਰਘੁਨੰਦਨ ਸ਼ਰਮਾ ਜੀ ਦਾ। ਤੇ ਆਹ ਹੈਗਾ ਪੁਲਿਸ ਦੇ ਪੋਸਟ ਆਫਿਸ ਦੀ ਬੈਕ ਸਾਈਡ ਤੇ ਘਰ ਸਾਡਾ, ਬਿਲਕੁਲ ਨਰਗਿਸ ਵਨ, ਜਿਹੜੇ ਆਨੰਦ ਮਾਡਲ ਸਕੂਲ ਆ, ਉਹਨਾਂ ਦੇ ਘਰ ਦੇ ਲਾਗੇ ਘਰ ਆ। ਇਹ ਮੇਰੇ ਸਹੁਰਾ ਸਾਹਿਬ ਕੋਈ 10 ਕੁ ਦਿਨ ਪਹਿਲਾਂ ਇਹਨਾਂ ਦਾ ਬੇਟਾ ਗੁੜਗਾਉਂ ਜੌਬ ਕਰਦਾ, ਉਹਨੂੰ ਮਿਲਣ ਗਿਲਣ ਵਾਸਤੇ ਗਏ ਸੀ ਤੇ ਬੜੇ ਸੋਹਣੇ ਜਿੰਦਰੇ ਜੁੰਦਰੇ ਮਾਰ ਕੇ ਕੁਛ ਵੈਦ ਕਰਕੇ ਗਏ ਸੀ। ਅਜੇ ਇੱਕ ਕੱਲ੍ਹ ਮਾਮਾ ਜੀ ਚੈੱਕ ਕਰਕੇ ਗਏ ਜਿੰਦਰੇ ਜੁੰਦਰੇ, ਉਦੋਂ ਤੱਕ ਕੱਲ੍ਹ ਤੱਕ ਤਾਂ ਸਭ ਕੁਝ ਠੀਕ ਠਾਕ ਸੀ। ਆ ਹੁਣ ਥੋੜ੍ਹੀ ਦੇਰ ਪਹਿਲਾਂ ਹੀ ਨਰਗਿਸ ਆਂਟੀ ਨੇ ਫੋਨ ਕਰਕੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਦਰਵਾਜ਼ੇ ਟੁੱਟੇ ਪਏ ਆ ਤੇ ਤੁਸੀਂ ਆਣ ਕੇ ਚੈੱਕ ਕਰੋ। ਤੇ ਜਦੋਂ ਅਸੀਂ ਆਏ ਆ ਤੇ ਦੇਖਿਆ ਖਲਾਰਾ ਖਲਾਰਾ ਪੂਰਾ ਪਿਆ ਦਾ, ਉੱਪਰ ਵੀ ਕਮਰੇ 'ਚ ਟੂਟੀਆਂ ਤੋੜੀਆਂ ਪਈਆਂ ਆ ਤੇ ਰਸੋਈ 'ਚੋਂ ਭਾਂਡੇ ਲੈ ਗਏ ਦੇ ਆ।
ਸਾਰੇ ਕਮਰਿਆਂ ਦਾ ਸਾਰੇ ਕਮਰਿਆਂ ਦਾ ਹੀ ਸਮਾਨ।
ਬਸ ਇਹਨਾਂ ਚੀਜ਼ਾਂ ਦਾ ਤਾਂ ਮੈਂ ਵੇਖ ਲਿਆ, ਬਾਕੀ ਹੋਰ ਜਿਹੜਾ ਕੋਈ ਨੁਕਸਾਨ ਕੋਈ ਪੈਸੇ ਧੇਲੇ ਦਾ ਉਹ ਬਾਰੇ ਅਜੇ ਮੰਮੀ ਹੁਣਾਂ ਨੂੰ ਮੈਂ ਫੋਨ ਕਰਕੇ ਤੇ ਦੱਸ ਦਿੱਤਾ ਆ। ਉਹ ਹੁਣ ਥੋੜ੍ਹਾ ਕੁ ਜਿੰਨਾ ਮੈਨੂੰ ਨਾ ਅਜੇ ਗੱਲ ਨਹੀਂ ਹੋਈ ਹੈਗੀ ਵੀ ਕਿੰਨਾ ਕੁ ਹੋਇਆ ਹੈ।
ਮਕਾਨ ਕਦੋਂ ਤੋਂ ਬੰਦ ਹੋਇਆ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਪੁਲਿਸ ਨੂੰ ਅਸੀਂ ਭਾਜੀ ਟੈਲੀਫੋਨ ਕਰਤਾ ਹੀ ਆ, ਪਰ ਅਜੇ ਆਈ ਨਹੀਂ ਹੈਗੀ, ਆ ਜਾਂਦੇ ਕਹਿੰਦੇ।
ਕਿੰਨੀਆਂ ਅਲਮਾਰੀਆਂ ਤੋੜੀਆਂ ਨੇ?
ਭਾਜੀ ਇਹ ਥੱਲੇ ਦੋ ਅਲਮਾਰੀਆਂ ਐ ਜੇ ਤੇ ਉੱਪਰ ਵੀ ਦੋ ਤਿੰਨ ਅਲਮਾਰੀਆਂ ਹੈਗੀਆਂ ਜੇ, ਬੈੱਡ ਵੀ ਫੋਲੇ ਫਾਲੇ, ਸਾਰਾ ਕੁਝ ਫਾਲੇ ਤੇ ਦਰਾਜ, ਕੋਈ ਚੀਜ਼ ਉੱਪਰ ਜਿਹੜੀ ਇਹੋ ਜਿਹੀ ਨਹੀਂ ਕਿ ਜਿਹੜੀ ਉਹਨਾਂ ਫੋਲੀ ਨਹੀਂ ਗੀ ਹੈਗੀ।
ਸਾਰੀਆਂ ਤਕਰੀਬਨ ਬੈੱਡ ਤੇ ਅਲਮਾਰੀਆਂ ਸਾਰੀਆਂ ਫੁੱਲ।
ਕੀ ਲੱਗਦਾ ਕਿ ਰਾਤ ਨੂੰ ਚੋਰੀ ਹੋਈ ਹੈ ਕਿ ਦਿਨੇ ਚੋਰੀ ਹੋਈ ਹੈ?
ਤੇ ਦਿਨੇ?
ਭਾਜੀ ਹੁਣ ਲੱਗਦਾ ਤੇ ਇਸ ਤਰ੍ਹਾਂ ਹੀ ਵੀ ਜਾਂ ਰਾਤ ਨੂੰ ਹੋਈ ਆ ਤੇ ਜਾਂ ਸਵੇਰੇ ਵੀ ਹੋ ਸਕਦੀ ਆ।
ਜਾਂ ਅੱਜ?
ਹੋਈ ਰਾਤ ਤੋਂ ਲੈ ਕੇ ਇਹ ਹੁਣ ਥੋੜ੍ਹੇ ਟਾਈਮ ਦੇ ਵਿੱਚ 12-14 ਘੰਟੇ ਦੇ ਵਿੱਚ ਵਿੱਚ ਹੀ ਹੋਈ ਆ ਜੋ ਕੁਝ ਹੋਇਆ।
ਤੁਸੀਂ ਕਦੋਂ ਆਏ ਸੀ ਪਹਿਲਾਂ?
ਮੈਨੂੰ ਉਹਨੇ 10-15 ਮਿੰਟ ਪਹਿਲਾਂ ਹੀ ਮੈਂ
ਅੰਦਾਜ਼ਾ?
ਮਾਮਾ ਜੀ ਹੋ ਕੇ ਗਏ ਕੱਲ ਸ਼ਾਮ ਨੂੰ।
ਮੈਂ ਕੱਲ ਹੋ ਕੇ ਗਿਆ ਸ਼ਾਮਾਂ ਨੂੰ।
ਕੱਲ ਸ਼ਾਮ ਨੂੰ ਮਾਮਾ ਜੀ ਹੋ ਕੇ ਗਏ ਆ। ਉਸ ਤੋਂ 3 ਕੁ ਦਿਨ ਉਸ ਤੋਂ 3 ਕੁ ਦਿਨ ਪਹਿਲਾਂ ਮੈਂ ਦੇਖ ਕੇ ਗਿਆ ਆ।
6:30 7 ਵਜੇ ਮੈਂ ਗਿਆ ਇੱਥੋਂ।
ਅੰਦਾਜ਼ਨ ਕੋਈ ਕਿੰਨਾ ਕੁ ਨੁਕਸਾਨ ਹੋ ਸਕਦਾ?
ਭਾਜੀ, ਤੁਹਾਨੂੰ ਪਤਾ ਘਰ ਦੇ ਵਿੱਚ ਮਾੜੇ ਮੋਟੇ ਵੀ ਰੱਖੋ, 10-20 ਹਜ਼ਾਰ, 50,000 ਦਾ ਸਮਾਨ ਐਵੇਂ ਹੀ ਪਿਆ ਹੁੰਦਾ ਹੀ ਆ।
ਗਹਿਣੇ ਗੁਣੇ ਉਹਨਾਂ ਨਾਲ ਗੱਲ ਹੋਈ ਹੈ? ਗਹਿਣੇ ਗੁਣੇ ਵੀ ਹੈ ਸੀ ਵਿੱਚ?
ਭਾਜੀ, ਅਜੇ ਉਹਨਾਂ ਨੇ ਇੰਨਾ ਮੈਨੂੰ ਦੱਸਿਆ ਨਹੀਂ, ਅਜੇ ਉਹਨਾਂ ਕੰਪਲੀਟਲੀ ਉਹਨਾਂ ਨਾਲ ਵੀ ਨਹੀਂ ਗੱਲ ਮੇਰੀ ਹੋਈ, ਕਿਉਂਕਿ ਇੱਧਰ ਪੁਲਿਸ ਦੀ ਕਾਰਵਾਈ ਥੋੜ੍ਹੀ ਕੁ ਮੈਂ ਵੀ ਵੇਖਣ ਚਾਖਣ ਡਿਆ ਵੀ ਕਿੰਨਾ ਕੁ ਮੋਟਾ ਮੋਟਾ ਹੋਇਆ ਜਾਂ ਕਿਸ ਤਰ੍ਹਾਂ। ਉਹ ਮੈਨੂੰ ਦੱਸ ਦੇਣਗੇ ਬਾਅਦ ਚੋਂ ਤੇ ਫਿਰ ਮੈਂ ਤੁਹਾਨੂੰ ਦੱਸਦਾ।
ਪਰਿਵਾਰ ਨੂੰ ਸੂਚਿਤ ਕਰਤਾ ਉਧਰ ਪਿੱਛੇ ਪਰਿਵਾਰ ਨੂੰ ਸੂਚਿਤ ਕਰਤਾ ਚੋਰੀ ਹੋ ਗਈ?
ਹਾਂਜੀ, ਪਰਿਵਾਰ ਨੂੰ ਭਾਜੀ ਦੱਸਤਾ ਹੈ ਸਾਰਿਆਂ ਨੂੰ।
ਮੈਂ ਐਸਆਈ ਜੋਗਿੰਦਰ ਸਿੰਘ, 112 ਹੈਲਪਲਾਈਨ ਤੇ ਲੱਗੇ ਅਸੀਂ ਤੇ ਸਬ ਡਿਵੀਜ਼ਨ ਗੁਰਦਾਸਪੁਰ। ਤੇ ਇਸ ਤੋਂ ਪਹਿਲਾਂ ਸਾਨੂੰ ਪਈ ਸੀ ਭੁੰਬੜੀ ਦੀ ਕਾਲ। ਅਸੀਂ ਭੁੰਬੜੀ ਤੋਂ ਸਿੱਧੇ ਇੱਥੋਂ ਜਦੋਂ ਸਾਨੂੰ ਕਾਲ ਗਈ ਆ ਵੀ ਇੱਥੇ ਕੋਈ ਚੋਰੀ ਹੋ ਗਈ ਆ, ਤੇ ਅਸੀਂ ਮੌਕੇ ਤੇ ਪਹੁੰਚੇ ਆ ਜੀ। ਮੌਕੇ ਤੇ ਪਹੁੰਚ ਕੇ ਆਣ ਕੇ ਵੇਖਿਆ ਤੇ ਇੱਥੇ ਚੋਰੀ ਹੋਈ ਸੀ। ਆਮ ਜੋ ਅਲਮਾਰੀਆਂ ਟੁੱਟੀਆਂ ਸੀ, ਗਾਰਡਨ ਵਾਲੀਆਂ ਟੁੱਟੀਆਂ ਹੋਈਆਂ।
ਤੇ ਜਿਹੜੇ ਪਰਿਵਾਰ ਉਹ ਕਿੱਥੇ ਹੈਗਾ?
ਪਰਿਵਾਰ ਇਹ ਕਹਿੰਦੇ ਵੀ ਸਾਡੇ ਕਹਿਣ ਦੇ ਮੁਤਾਬਕ ਗੁਆਂਢ ਵੀ ਉਹ ਦਿੱਲੀ ਗਏ ਹੋਏ ਨੇ ਪਿਆ ਜੀ।
ਤੇ ਕਿੰਨੇ ਕੁ ਤਾਲੇ ਤੋੜੇ ਨੇ ਘਰ ਦੇ? ਤਾਲੇ ਤੋਂ ਅਲਮਾਰੀਆਂ ਵੀ ਤੋੜੀਆਂ ਨੇ?
ਹਾਂਜੀ, ਅਲਮਾਰੀਆਂ ਵੀ ਟੁੱਟੀਆਂ ਹੋਈਆਂ ਪਈਆਂ ਨੇ, ਉੱਪਰ ਵੀ ਸਭ ਕੱਪੜਾ ਲੀੜਾ ਖਿਲਰਿਆ।
ਤੁਸੀਂ ਨੂੰ ਹੁਣ ਮੌਕਾ ਵੇਖਿਆ ਵਾ ਤੇ ਰਿਪੋਰਟ ਕਿਹਨੂੰ ਕਰ ਰਹੇ ਹੋ?
ਰਿਪੋਰਟ ਉਹਨਾਂ ਨੇ ਹੁਣ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਾਂਗੇ ਜੀ।